ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਨਿਰਮਲ ਸਿੰਘ ਔਲਖ, ਸ਼ੇਰਪੁਰ, ਜ਼ਿਲ੍ਹਾ ਸੰਗਰੂਰ ਤੋਂ। ਮੇਰਾ ਫੋਨ ਨੰਬਰ ਨੋਟ ਕਰੋ, 9855133798। ਦੋਸਤੋ, ਬੈਠੇ ਬੈਠੇ ਦੇ ਮਨ ਵਿੱਚ ਖਿਆਲ ਆਇਆ, ਬੰਦੇ ਵੀ ਬੈਠੇ ਨੇ, ਹੱਸਦੇ ਨੇ ਵੀ ਤੂੰ ਵੀਡੀਓ ਬਣਾ ਰਿਹਾ। ਅੱਜ ਕੱਲ੍ਹ ਪਿੰਡਾਂ ਦੇ ਵਿੱਚ ਇੱਕ ਲੋਕ ਗੱਲਾਂ ਕਰਦੇ ਨੇ ਇਕੱਠੇ ਹੋ ਕੇ, ਜਿੱਥੇ ਵੀ ਕਿਤੇ ਸੱਥ 'ਚ, ਦਰਵਾਜ਼ੇ, ਕੋਈ ਪਿੱਪਲ ਥੱਲੇ, ਕਿਤੇ ਵੀ ਗੱਲ ਚੱਲਦੀ ਹੈ, ਵੋਟਾਂ ਦੀ ਗੱਲ ਚੱਲਦੀ ਹੈ। ਗੱਲ ਪਤਾ ਕੀ ਚੱਲਦੀ ਹੁੰਦੀ ਹੈ? ਬਈ ਆਪਣੇ ਪਿੰਡ ਐਤਕੀਂ ਕੋਈ ਇਹੋ ਜਿਹਾ ਸਰਪੰਚ ਖੜ੍ਹਾ ਕਰੋ ਜਿਹੜਾ ਨਾਲੇ ਤਾਂ ਨਸ਼ੇ ਬੰਦ ਕਰ ਦੇਵੇ, ਨਾਲੇ ਆਪ ਵੀ ਨਸ਼ੇ ਤੋਂ ਮੁਕਤ ਹੋਵੇ। ਹਾਂ, ਦੂਜਾ ਕਹਿੰਦਾ ਹਾਂ, ਉਹ ਵੀ ਕੰਨ ਚੱਕਦਾ। 2 ਕੁ ਮਿੰਟ ਬਾਅਦ, "ਉਹ ਸੋਡੇ ਕਨੀ ਮਾੜੀ ਮੋਟੀ ਚੱਲੀ ਕਿ ਨਹੀਂ ਪਾਣੀ ਦੀ ਘੁੱਟ? ਆਥਣੇ ਆਵਾਂ ਫਿਰ ਕਿ ਨਾ?" ਅੰਦਰੋਂ ਗੱਲਾਂ ਇਹ ਕਰਦੇ ਨੇ। ਉਹ ਭਲਿਓ ਮਾਣਸੋ, ਤੁਸੀਂ ਤਾਂ ਚਾਹੁੰਦੇ ਹੋ ਵੀ ਸਰਪੰਚ ਦੇ ਘਰੇ ਦਾਰੂ ਚੱਲੇ ਅੰਦਰੋਂ। ਉਤਲੇ ਮਨੋਂ ਕਹਿੰਦੇ ਹੋ ਸਰਪੰਚ ਉਹ ਚਾਹੀਦਾ ਜਿਹੜਾ ਨਸ਼ੇ ਬੰਦ ਕਰ ਦੇਵੇ, ਆਪ ਦਾਰੂ ਨਾ ਪੀਂਦਾ ਹੋਵੇ। ਸਾਬਾਸ ਏ ਤੁਹਾਡੇ, ਸਲੂਟ ਆ ਤੁਹਾਨੂੰ ਵੀ ਮਿੱਤਰੋ, ਇਹੋ ਜਿਹੀਆਂ ਗੱਲਾਂ ਕਰਨ ਵਾਲਿਆਂ ਨੂੰ। ਉਹ ਮਾੜਾ ਮੋਟਾ ਪੰਜਾਬ ਬਾਰੇ, ਆਪਣੇ ਪਿੰਡ ਬਾਰੇ ਸੋਚੋ, ਰੀਅਲ ਤੌਰ ਤੇ ਸੱਚੀ ਮੁੱਚੀ ਨਸ਼ਾ ਮੁਕਤ ਕਰ ਦਿਓ ਸਾਡੇ ਪੰਜਾਬ ਨੂੰ। ਸਤਿ ਸ਼੍ਰੀ ਅਕਾਲ।